ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਭਰਵਾਂ ਭਿੰਡੀ। ਭਰਵਾਂ ਭਿੰਡੀ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਭਰਵਾਂ ਭਿੰਡੀ ਬਣਾ ਕੇ ਤਿਆਰ ਕੀਤੀ। ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਚਲੋ ਫਿਰ ਵੇਖੋ ਅੱਗੇ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ। ਭਰਵਾਂ ਭਿੰਡੀ ਬਣਾਉਣ ਲਈ ਤਾਜ਼ੀਆਂ ਭਿੰਡੀਆਂ ਲਈਆਂ ਅਸੀਂ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਤੇ ਇਹਦੇ ਉੱਪਰ ਹਲਕਾ ਹਲਕਾ ਪਾਣੀ ਜਿਹੜਾ ਉਹ ਸੁਕਾ ਲਿਆ। ਹੁਣ ਅਸੀਂ ਇੱਕ ਬੋਰਡ ਲੈ ਲੈਨੇ ਆ। ਭਿੰਡੀਆਂ ਦੀ ਕਟਿੰਗ ਕਰ ਲੈਨੇ ਆ। ਭਿੰਡੀਆਂ ਨੂੰ ਅਸੀਂ ਦੋਨਾਂ ਸਾਈਡਾਂ ਤੋਂ ਕੱਟ ਲਾਂਗੇ। ਇਸ ਤਰੀਕੇ ਨਾਲ ਅਸੀਂ ਭਿੰਡੀਆਂ ਸਾਰੀਆਂ ਕਟਿੰਗ ਕਰ ਲੈਨੇ। ਭਰਵਾਂ ਭਿੰਡੀ ਬਣਾ ਕੇ ਤਿਆਰ ਕਰਾਂਗੇ। ਭਿੰਡੀਆਂ ਦੀ ਕਟਿੰਗ ਕਰ ਲਈ ਆ। ਦੋ ਤਿੰਨ ਅਸੀਂ ਪਿਆਜ਼ ਲਏ ਆ ਮੋਟੇ ਸਾਈਜ਼ ਦੇ ਤੇ 8-10 ਹਰੀਆਂ ਮਿਰਚਾਂ ਲਈਆਂ। ਭਿੰਡੀਆਂ ਦੇ ਵਿੱਚ ਅਸੀਂ ਕੱਟ ਲਾ ਲਾਂਗੇ। ਇਸ ਤਰ੍ਹਾਂ ਅਸੀਂ ਕੱਟ ਲਾਵਾਂਗੇ। ਸਾਰੀਆਂ ਭਿੰਡੀਆਂ ਦੇ ਵਿੱਚ ਕੱਟ ਲਾਵਾਂਗੇ। ਭਿੰਡੀਆਂ ਨੂੰ ਕੱਟ ਲਗਾ ਲਿਆ ਵਾ। ਹੁਣ ਅਸੀਂ ਇਹਦਾ ਮਸਾਲਾ ਤਿਆਰ ਕਰ ਲੈਨੇ। ਮਸਾਲੇ ਹਲਕੇ ਜਿਹੇ ਰੋਸਟ ਕਰ ਲੈਨੇ ਆ। 1 ਚਮਚਾ ਧਨੀਆ, ਅੱਧਾ ਕੁ ਚਮਚਾ ਜੀਰਾ, ਦੋ ਤਿੰਨ ਲੌਂਗ, ਅੱਧਾ ਕੁ ਚਮਚਾ ਸੌਂਫ। ਜਦੋਂ ਅਸੀਂ ਮਸਾਲਿਆਂ ਨੂੰ ਹਲਕਾ ਜਿਹਾ ਰੋਸਟ ਕਰ ਲੈਨੇ ਆ ਤੇ ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ। ਮਸਾਲਿਆਂ ਨੂੰ ਅਸੀਂ ਹਲਕਾ ਜਿਹਾ ਹੀ ਰੋਸਟ ਕਰਾਂਗੇ, ਬਹੁਤ ਜ਼ਿਆਦਾ ਨਹੀਂ। ਗੈਸ ਨੂੰ ਬੰਦ ਕਰ ਦਿੰਨੇ ਆ, ਇਹਨੂੰ ਠੰਡਾ ਕਰ ਲੈਂਦੇ। ਜਿਹੜੇ ਮਸਾਲੇ ਨੂੰ ਅਸੀਂ ਰੋਸਟ ਕੀਤਾ ਵਾ, ਉਹਨੂੰ ਅਸੀਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਿਆ ਵਾ। 1 ਚਮਚਾ ਨਮਕ ਪਾਵਾਂਗੇ, ਨਮਕ ਅਸੀਂ ਟੇਸਟ ਅਨੁਸਾਰ ਲਵਾਂਗੇ। ਹਲਦੀ ਪਾਊਡਰ, ਗਰਮ ਮਸਾਲਾ, ਹਰੀਆਂ ਮਿਰਚਾਂ ਲੈ ਲਾਂਗੇ, ਅੱਧਾ ਕੁ ਚਮਚਾ ਲਾਲ ਮਿਰਚ ਪਾਊਡਰ, ਅਨਾਰਦਾਨਾ, ਅਨਾਰਦਾਨੇ ਦੇ ਨਾਲ ਵੀ ਖੱਟਾ ਮਿੱਠਾ ਟੇਸਟ ਆਉਂਦਾ ਵਾ। ਥੋੜਾ ਜਿਹਾ ਅੰਬਚੂਰਾ ਪਾਊਡਰ, ਕਸ਼ਮੀਰੀ ਦੇਗੀ ਲਾਲ ਮਿਰਚ ਕਲਰ ਲਈ ਪਾਵਾਂਗੇ, ਅੱਧਾ ਕੁ ਚਮਚਾ ਚਾਟ ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਗ੍ਰਾਈਂਡ ਕਰ ਲੈਂਦੇ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਪੀਸ ਲਿਆ ਵਾ। ਹੁਣ ਅਸੀਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ। 2 ਕੁ ਚਮਚੇ ਅਸੀਂ ਸਰੋਂ ਦਾ ਤੇਲ ਪਾ ਲਾਂਗੇ। ਇਹਦੇ ਨਾਲ ਮਸਾਲਾ ਜਿਹੜਾ ਵਾ ਭਿੰਡੀਆਂ ਦੇ ਵਿੱਚੋਂ ਬਾਹਰ ਨਹੀਂ ਨਿਕਲੇਗਾ। ਤੇਲ ਨਾਲ ਚੰਗੀ ਤਰ੍ਹਾਂ ਮਸਾਲੇ ਨੂੰ ਕੋਟ ਕਰ ਲੈਂਦੇ ਆ। ਭਿੰਡੀਆਂ ਦੇ ਵਿੱਚ ਮਸਾਲਾ ਭਰ ਲਾਂਗੇ। ਮਸਾਲੇ ਨੂੰ ਅਸੀਂ ਭਿੰਡੀ ਦੇ ਵਿੱਚ ਘੁੱਟ ਕੇ ਭਰਾਂਗੇ। ਇਸ ਤਰ੍ਹਾਂ ਅਸੀਂ ਹੱਥ ਦੇ ਨਾਲ ਘੁੱਟ ਕੇ ਭਰਾਂਗੇ। ਸਾਰੀਆਂ ਭਿੰਡੀਆਂ ਨੂੰ ਇਸ ਤਰੀਕੇ ਨਾਲ ਅਸੀਂ ਭਰ ਲਾਂਗੇ। ਭਿੰਡੀਆਂ ਨੂੰ ਭਰ ਲਿਆ ਵਾ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਕੜਾਹੀ ਰੱਖ ਲਈ ਆ। ਹੁਣ ਅਸੀਂ ਸਰੋਂ ਦਾ ਤੇਲ ਪਾ ਲਾਂਗੇ। ਤੇਲ ਅਸੀਂ ਬਹੁਤ ਜ਼ਿਆਦਾ ਨਹੀਂ ਪਾਉਣਾ, ਜਿੰਨੀਆਂ ਕੁ ਸਾਡੀਆਂ ਭਿੰਡੀਆਂ ਸੀ ਓਨਾ ਕੁ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਅੱਧਾ ਕੁ ਚਮਚਾ ਜੀਰਾ ਪਾਵਾਂਗੇ, ਥੋੜੀ ਜਿਹੀ ਹਿੰਗ ਪਾਵਾਂਗੇ। ਜਿਹੜਾ ਅਸੀਂ ਮੋਟਾ ਮੋਟਾ ਪਿਆਜ਼ ਕੱਟ ਕੇ ਰੱਖਿਆ ਵਾ, ਉਹਨੂੰ ਅਸੀਂ ਇਹਦੇ ਵਿੱਚ ਪਾ ਲਾਂਗੇ। ਇਹਨੂੰ ਹਲਕਾ ਜਿਹਾ ਫਰਾਈ ਕਰਾਂਗੇ। ਇੱਕ ਟਮਾਟਰ ਲਿਆ ਵਾ, ਟਮਾਟਰ ਨੂੰ ਅਸੀਂ ਬਰੀਕ ਕਟਿੰਗ ਕਰ ਲਿਆ। ਟਮਾਟਰਾਂ ਨੂੰ ਹਲਕਾ ਜਿਹਾ ਸੌਫਟ ਕਰ ਲੈਣਾ। ਹਲਕਾ ਜਿਹਾ ਅਸੀਂ ਇਹਨਾਂ ਨੂੰ ਭੁੰਨ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾ ਲਾਂਗੇ। ਥੋੜਾ ਜਿਹਾ ਨਮਕ ਪਾ ਲਾਂਗੇ ਪਿਆਜ਼ਾਂ ਵਾਸਤੇ ਤੇ ਟਮਾਟਰ ਵਾਸਤੇ, ਥੋੜਾ ਜਿਹਾ ਹਲਦੀ ਪਾਊਡਰ, ਥੋੜਾ ਜਿਹਾ ਗਰਮ ਮਸਾਲਾ। ਇਹਨੂੰ ਮਿਕਸ ਕਰ ਲੈਂਦੇ ਆ।
ਜਿਹੜਾ ਮਸਾਲਾ ਬਚਿਆ ਸੀ ਭਿੰਡੀਆਂ ਨੂੰ ਭਰਨ ਤੋਂ ਬਾਅਦ, ਉਹ ਵੀ ਪਾ ਲੈਂਦੇ ਵਿੱਚ। ਇਹਨਾਂ ਨੂੰ ਅਸੀਂ ਇੱਕ ਸਾਈਡ ਤੇ ਕਰ ਲੈਂਦੇ ਹਾਂ। ਭਿੰਡੀਆਂ ਰੱਖ ਲੈਂਦੇ ਇਹਦੇ ਵਿੱਚ। ਭਿੰਡੀਆਂ ਨੂੰ ਅਸੀਂ ਇਹਦੇ ਵਿੱਚ ਪਾ ਲਿਆ ਵਾ। ਦੋ ਤਿੰਨ ਮਿਰਚਾਂ ਨੂੰ ਅਸੀਂ ਚੀਰਾ ਲਾ ਕੇ ਉਹ ਵੀ ਪਾ ਦਿੰਦੇ ਸਾਬਤ ਹੀ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ ਆ ਤੇ ਫਲੇਮ ਨੂੰ ਸਲੋ ਰੱਖਾਂਗੇ। ਚੈੱਕ ਕਰ ਲੈਂਦੇ ਹਾਂ ਭਿੰਡੀਆਂ ਨੂੰ, ਇਹਨਾਂ ਦੀ ਸਾਈਡ ਬਦਲ ਲਾਂਗੇ। ਚੈੱਕ ਕਰ ਲੈਂਦੇ ਆ, ਮਸਾਲਾ ਭਿੰਡੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਮਸਾਲਾ ਭਿੰਡੀ ਬਣ ਕੇ ਤਿਆਰ ਹੋਈ ਹੈ। ਜਦੋਂ ਅਸੀਂ ਇਸ ਤਰੀਕੇ ਨਾਲ ਮਸਾਲਾ ਭਿੰਡੀ ਬਣਾਉਂਦੇ ਆ ਤਾਂ ਬਹੁਤ ਹੀ ਵਧੀਆ ਬਣਦੀ ਹੈ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।